ਇਹਨਾਂ ਭਰਾਵਾਂ ਵੱਲੋਂ ਇੱਕ ਵੱਖਰੇ ਤਰੀਕੇ ਨਾਲ ਜਿਹੜੀ ਕਿ ਪਤੰਗਬਾਜ਼ੀ ਦਾ ਜਿਹੜਾ ਸ਼ੌਂਕ ਸੀ ਇਹਨਾਂ ਭਰਾਵਾਂ ਨੂੰ, ਤੇ ਸ਼ੌਂਕ ਦੇ ਨਾਲ ਨਾਲ ਕਦੋਂ ਇਹ ਕਾਰੋਬਾਰ ਬਣ ਗਿਆ, ਇਹਨਾਂ ਨੂੰ ਖੁਦ ਨਹੀਂ ਪਤਾ ਲੱਗਾ।
ਆ ਕਿ ਸਾਰਿਆਂ ਨਾਲੋਂ ਵੱਖਰਾ ਕੁਝ ਕਰਦੇ ਆ ਤੇ ਫੇਰ ਹੀ ਪਤਾ ਲੱਗਣਾ ਸਾਰਿਆਂ ਨੂੰ ਕਿ ਹੈਗੇ ਆ। ਤੁਸੀਂ ਦੇਖ ਸਕਦੇ ਆ, ਤੁਹਾਨੂੰ ਤੀਲੇ ਦਿਖਦੇ ਪਏ ਹੋਣੇ ਆ, ਇਹ ਅੰਦਰੋਂ ਸਾਰਾ ਤੀਲੇ ਦਾ ਹੀ ਬਣਿਆ ਹੋਇਆ ਹੈ ਤੇ ਇਹਦੇ ਉੱਪਰ ਨਾ ਆਪਾਂ ਫੋਮ ਚੜ੍ਹਾਈ ਹੋਈ ਹੈ। ਤੇ ਮੈਦਾਨ ਵੀ ਸਾਨੂੰ ਖੁੱਲ੍ਹਾ ਚਾਹੀਦਾ ਹੈ, ਕੋਠੇ ਤੋਂ ਨਹੀਂ ਉੱਡਣੀ। ਇਹਨੂੰ ਫੜ ਕੇ ਤੇ ਖੁੱਲ੍ਹੇ ਮੈਦਾਨ ਵਿੱਚ ਭੱਜਣਾ ਪੈਂਦਾ ਹੈ, ਫਿਰ ਇਹ ਕਾਈਟ ਆਪਣੇ ਆਪ ਹੀ ਤਾਂਹ ਚੱਲ ਜਾਂਦੀ ਹੈ।
ਇੱਥੋਂ ਫਿਰ ਫੜ ਕੇ ਭੱਜੀਦਾ ਅੱਗੋਂ, ਇੱਥੋਂ ਅੱਗੋਂ ਫੜ ਕੇ ਨਾ ਭੱਜੀਦਾ ਤੇ ਮਗਰਲੋਂ ਤਾਂਹ ਚੁੱਕ ਦੇਈਦੀ ਤੇ ਉਹ ਸਾਰੀ ਹਵਾ 'ਚ ਲੱਗ ਜਾਂਦੀ ਹੈ। ਸਾਰਾ ਸਪੋਰਟ ਜਿਹੜੀ ਆ, ਆਹ ਸਰੀਏ ਤੇ ਹੈ। ਇਹ ਸਰੀਆ ਤੁਸੀਂ ਦੇਖ ਸਕਦੇ ਜੇ, ਉਹ ਪਿੱਛੋਂ ਤੱਕ ਜਾਂਦੇ ਹੋਏ। ਆਰਡਰ ਤੇ ਰੋਜ਼ ਇੰਸਟਾ ਤੇ ਕੋਈ ਨਾ ਕੋਈ ਮੈਸੇਜ ਕਰਦਾ ਰਹਿੰਦੇ ਦਿਹਾੜੀ 'ਚ ਕਿ ਸਾਨੂੰ ਇਹ ਬਣਾ ਦਿਓ ਜਾਂ 12 ਤਾਵਾ, 10 ਤਾਵਾ, ਕੋਈ ਵੀ ਬਣਾ ਦਿਓ।
ਤੇ ਮੈਨੂੰ ਇਹ ਦੱਸੋ ਵੀ ਨਾਲ ਪੜ੍ਹਾਈ ਵੀ ਕਰਦੇ ਹੋ, ਪੜ੍ਹਾਈ ਦੇ ਨਾਲ ਨਾਲ ਪਤੰਗ ਵੀ ਬਣਾਉਂਦੇ ਹੋ ਕਿ ਜਾਂ ਇਕੱਲਾ ਤੁਸੀਂ ਪਤੰਗਾਂ ਹੀ ਬਣਾਉਂਦੇ ਹੋ?
ਨਹੀਂ, ਮੈਂ ਪੜ੍ਹਾਈ ਕਰਦਾ, ਮੈਂ 10th class 'ਚ, ਸਕੂਲ ਆਫ ਐਮੀਨੈਂਸ 'ਚ।
ਲਖਨਪਾਲ ਨੇ ਇੱਕ ਵੱਖਰਾ ਈਮੋ ਵਾਲਾ ਜਿਹੜਾ ਕਿ ਦੋ ਦਿਲ ਨੇ ਉਹਨਾਂ ਵਾਸਤੇ ਜਿਹੜਾ ਕਿ ਇਹ ਤਿਆਰ ਕੀਤਾ ਤੇ ਜਦੋਂ ਹਵਾ ਵਿੱਚ ਉੱਡੇਗਾ ਤੇ ਇੱਕ ਦੂਜੇ ਦਾ ਪਿਆਰ ਦਾ ਸੁਨੇਹਾ ਜਾਏਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਕਿਉਂਕਿ ਕਹਿੰਦੇ ਨੇ ਵੀ ਅੰਮ੍ਰਿਤਸਰ ਸਾਹਿਬ ਦੀਆਂ ਜਿਹੜੀ ਕਿ ਲੋਹੜੀ ਦਾ ਤਿਉਹਾਰ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ। ਇੱਥੇ ਖਾਸ ਕਰਕੇ ਜਿਹੜੀ ਕਿ ਪਤੰਗਬਾਜ਼ੀ ਦਾ ਜਿਹੜਾ ਬੜੇ ਵਾਸਤੇ ਬੜਾ ਮਸ਼ਹੂਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜੇ ਨੌਜਵਾਨ ਨੇ, ਇਹ ਭਰਾ ਨੇ। ਇਹਨਾਂ ਭਰਾਵਾਂ ਵੱਲੋਂ ਇੱਕ ਵੱਖਰੇ ਤਰੀਕੇ ਨਾਲ ਜਿਹੜੀ ਕਿ ਪਤੰਗਬਾਜ਼ੀ ਦਾ ਜਿਹੜਾ ਸ਼ੌਂਕ ਸੀ ਇਹਨਾਂ ਭਰਾਵਾਂ ਨੂੰ, ਤੇ ਸ਼ੌਂਕ ਦੇ ਨਾਲ ਨਾਲ ਕਦੋਂ ਇਹ ਕਾਰੋਬਾਰ ਬਣ ਗਿਆ, ਇਹਨਾਂ ਨੂੰ ਖੁਦ ਨਹੀਂ ਪਤਾ ਲੱਗਾ। ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਅਜਿਹੀ ਪਤੰਗ ਬਣਾਈ ਵੀ ਜਿਹੜੀ ਤੁਸੀਂ ਕਦੇ ਤੇ ਨਹੀਂ ਵੇਖੀ ਹੋਊਗੀ, ਤੁਸੀਂ ਹਮੇਸ਼ਾ ਫਿਲਮਾਂ 'ਚ ਜਾਂ ਟੀਵੀਆਂ ਵਿੱਚ ਵੀ ਦੇਖੀ ਹੋਊਗੀ। ਬਿਲਕੁਲ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਪਤੰਗ ਆ, ਇਸ ਨੂੰ ਪੀਪਾ ਪਤੰਗ ਵੀ ਕਿਹਾ ਜਾਂਦਾ ਅਤੇ ਬ੍ਰਾਜ਼ੀਲ ਸ਼ਹਿਰ ਦੇ ਵਿੱਚ ਇਸ ਨੂੰ ਜਿਹੜਾ ਕਿ ਉਡਾਇਆ ਜਾਂਦਾ ਵਾ। ਇੱਕ ਹੋਰ ਖਾਸ ਜਿਹੜੀ ਤੁਹਾਨੂੰ ਗੱਲ ਦਿਖਾਉਂਦੇ ਆ, ਇਹ ਜਿਹੜੀ ਪਤੰਗ ਆ ਨੌਜਵਾਨ ਨੇ ਫੜੀ ਆ, ਵੇਖਣ ਨੂੰ ਤੁਸੀਂ ਲੱਗਦੇ ਹੋ ਵੀ ਜਿਵੇਂ ਡਰੈਗਨ ਫੜੀ ਹੁੰਦੀ ਆ, ਇਹ ਡਰੈਗਨ ਪਤੰਗ ਹੀ ਕਿਹਾ ਜਾਂਦਾ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨਾਂ ਨੇ ਇੱਕ ਵੱਖਰੇ ਤਰੀਕੇ ਨਾਲ ਜਿਹੜੀ ਕਿ ਪਤੰਗ ਬਣਾਈ ਆ ਅਤੇ ਪਤੰਗ ਉਡਾਉਣ ਦੇ ਨਾਲ ਨਾਲ ਕਦੋਂ ਜਿਹੜੇ ਕਿ ਪਤੰਗ ਬਣਾਉਣ ਦਾ ਜਿਹੜਾ ਸ਼ੌਂਕ ਇਹਨਾਂ ਨੂੰ ਜਿਹੜਾ ਕਦੋਂ ਪੈ ਗਿਆ, ਪਤਾ ਹੀ ਨਹੀਂ ਚੱਲਿਆ। ਤੁਸੀਂ ਦੇਖ ਸਕਦੇ ਹੋ, ਵੱਖਰੇ ਵੱਖਰੇ ਤਰ੍ਹਾਂ ਦੀਆਂ ਇਹਨਾਂ ਪਤੰਗਾਂ ਤਿਆਰ ਕੀਤੀਆਂ, ਅੱਜ ਕਾਰੋਬਾਰ ਵੀ ਕਰ ਰਹੇ ਆ। ਗੱਲਬਾਤ ਕਰਾਂਗੇ ਵੀਰਾਂ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਕੀ ਨਾਮ ਜੀ ਤੁਹਾਡਾ ਜੀ?
ਵੀਰ ਜੀ, ਮੇਰਾ ਨਾਮ ਹੈਗਾ ਲਖਨ ਅੰਬਰਸਰੀਆ।
ਲਖਨ ਅੰਬਰਸਰੀਆ ਜੀ, ਕਿਸ ਤਰ੍ਹਾਂ ਦੇਖਦੇ ਹੋ, ਪਤੰਗ ਉਡਾਉਣ ਦਾ ਸ਼ੌਂਕ ਸੀ, ਉਡਾਉਣ ਦੇ ਨਾਲ ਨਾਲ ਪਤੰਗ ਬਣਾਉਣ ਦਾ ਸ਼ੌਂਕ ਕਦੋਂ ਪੈ ਗਿਆ?
ਜਿਵੇਂ ਕਿ ਸਾਨੂੰ ਹੈਗਾ ਸੀ ਪਤੰਗ ਉਡਾਉਣ ਦਾ ਸ਼ੌਂਕ, ਸਾਰੇ ਤੁਹਾਨੂੰ ਪਤਾ ਸਾਰੇ ਅੰਮ੍ਰਿਤਸਰ 'ਚ ਪਤੰਗ ਉਡਾਉਂਦੇ ਹੀ ਉਡਾਉਂਦੇ ਆ। ਅਸੀਂ ਵੀ ਪਤੰਗ ਉਡਾਉਂਦੇ ਹੁੰਦੇ ਸੀ ਤੇ ਉਡਾਉਣ ਦੇ ਨਾਲ ਨਾਲ ਹੀ ਸਾਨੂੰ ਬਣਾਉਣ ਦਾ ਸ਼ੌਂਕ ਵੀ ਪੈ ਗਿਆ ਕਿ ਅਸੀਂ ਆਪਣੀ ਮਨਪਸੰਦ ਦਾ ਡਿਜ਼ਾਈਨ ਬਣਾ ਕੇ ਤੇ ਉਹਨੂੰ ਉਡਾਵਾਂਗੇ। ਤੇ ਉਹਦੇ ਨਾਲ ਨਾਲ ਹੀ ਅਸੀਂ ਫਿਰ ਇੱਕ ਵੱਖਰੀ ਕਾਈਟ ਹੀ ਤਿਆਰ ਕਰਤੀ ਕਿ ਜੇ ਬਾਹਰ ਕਾਈਟ ਇਹ ਉੱਡ ਸਕਦੀ ਤਾਂ ਸਾਡੇ ਪੰਜਾਬ ਵਿੱਚ ਵੀ ਤੇ ਉੱਡ ਹੀ ਸਕਦੀ ਆ, ਫਿਰ ਅਸੀਂ ਇੱਥੇ ਵੀ ਤਿਆਰ ਕਰਤੀ।
ਤੇ ਲਖਨ ਭਾਈ, ਅਸੀਂ ਦੇਖਿਆ ਵੀ ਤੁਸੀਂ ਤੇ ਇੱਕ ਵੱਖਰੇ ਤਰੀਕਿਆਂ ਦੀਆਂ ਪਤੰਗਾਂ ਤਿਆਰ ਕਰਦੀਆਂ, ਜਿਹੜੀਆਂ ਕਦੇ ਬ੍ਰਾਜ਼ੀਲ ਉੱਡਦੀਆਂ ਸੀ ਜਾਂ ਤੁਸੀਂ, ਅਸੀਂ ਦੇਖਿਆ ਵੀ ਡਰੈਗਨ ਜਿਹੜੀ ਪਤੰਗ ਬਣਾਤੀ ਆ। ਤੇ ਅਸੀਂ ਦੇਖਦੇ ਖਾਸ ਕਰਕੇ ਜਿਹੜੀ ਪੰਜਾਬ ਦੀ ਗੱਲ ਕਰੀਏ, ਪੰਜਾਬ ਵਿੱਚ ਤੇ ਕੋਈ ਭੂਤਾ ਗੁੱਡਾ ਹੋ ਗਿਆ, ਅੱਖਲ ਗੁੱਡਾ ਹੋ ਗਿਆ, ਇਸ ਤਰ੍ਹਾਂ ਗੁੱਡੇ ਚੱਲਦੇ ਸੀ ਅਸੀਂ ਦੇਖੇ, ਜਾਂ ਪਤੰਗਾਂ ਚੱਲਦੀਆਂ ਸੀ, ਠੀਕ ਹੈ, ਪਰ ਤੁਸੀਂ ਵੱਖਰੇ ਤਰੀਕੇ ਦੀਆਂ ਪਤੰਗਾਂ ਬਣਾ ਦੀਆਂ, ਇਹ ਕਿਸ ਤਰ੍ਹਾਂ ਜ਼ਿਹਨ 'ਚ ਆਇਆ ਤੁਹਾਡੇ?
ਇਹ ਇਸ ਤਰ੍ਹਾਂ ਕਿ ਜਿਵੇਂ ਆਂਹਦੇ ਹੁੰਦੇ ਨੇ ਸਾਰੇ ਸੇਮ ਚੀਜ਼ਾਂ ਸਾਰੇ ਕਰ ਲੈਂਦੇ, ਵੱਖਰੀ ਚੀਜ਼ ਕੋਈ ਟਾਵਾਂ ਟਾਵਾਂ ਹੀ ਕਰਦਾ ਹੁੰਦਾ। ਉੱਦਾਂ ਹੀ ਆਪਾਂ ਵੀ ਵੱਖਰੀ ਚੀਜ਼ ਕੀਤੀ ਆ ਕਿ ਸਾਰਿਆਂ ਨਾਲੋਂ ਵੱਖਰਾ ਕੁਝ ਕਰਦੇ ਹਾਂ ਤੇ ਫੇਰ ਹੀ ਪਤਾ ਲੱਗਣਾ ਸਾਰਿਆਂ ਨੂੰ ਕਿ ਹੈਗੇ ਆ।
ਬਿਲਕੁਲ ਜੀ, ਵਾਹ ਜੀ ਵਾਹ। ਤੁਸੀਂ ਦੇਖਿਆ ਨੌਜਵਾਨ ਦਾ ਕਹਿਣਾ ਵੀ ਵੱਖਰੀ ਤਰ੍ਹਾਂ ਦੇ ਕੰਮ ਕਰਾਂਗੇ ਤੇ ਫਿਰ ਹੀ ਆਪਣਾ ਜਿਹੜਾ ਕਿ ਨਾਮ ਬਣਦਾ, ਫਿਰ ਹੀ ਪਛਾਣ ਬਣਦੀ ਹੈ। ਬਿਲਕੁਲ ਗੱਲ ਨੌਜਵਾਨ ਨੇ ਸੱਚ ਕਹੀ ਆ। ਤੇ ਮੈਨੂੰ ਇਸ ਲਖਨਪਾਲ ਜੀ, ਅੱਜ ਤੁਸੀਂ ਡਰੈਗਨ ਅਸੀਂ ਦੇਖਦੇ ਹਾਂ, ਇਹ ਫਿਲਮਾਂ 'ਚ ਅਸੀਂ ਦੇਖਦੇ ਸੀ, ਉੜਦਾ ਅਸੀਂ ਦੇਖੀਏ ਵੀ ਪਤੰਗ ਅਸੀਂ ਇਹਨੂੰ ਬਣਾਇਆ ਕਿਸ ਤਰ੍ਹਾਂ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੀ ਮਿਹਨਤ ਲੱਗਦੀ ਇਸ ਨੂੰ ਬਣਾਉਣ ਵਿੱਚ ਤੇ ਕਾਹਦਾ ਬਣਾਇਆ ਗਿਆ ਇਹ?
ਹਾਂਜੀ, ਤੁਸੀਂ ਦੇਖ ਸਕਦੇ ਆ, ਤੁਹਾਨੂੰ ਤੀਲੇ ਦਿਖਦੇ ਪਏ ਹੋਣੇ ਆ, ਇਹ ਅੰਦਰੋਂ ਸਾਰਾ ਤੀਲੇ ਦਾ ਹੀ ਬਣਿਆ ਹੋਇਆ ਹੈ। ਤੇ ਇਹਦੇ ਉੱਪਰ ਨਾ ਆਪਾਂ ਫੋਮ ਚੜ੍ਹਾਈ ਹੋਈ ਹੈ, ਠੀਕ ਹੈ, ਗੱਤੇ ਦੀ ਹੁੰਦੀ ਹੈ, ਤੇ ਉਸ ਤੋਂ ਉੱਪਰ ਆਪਾਂ ਇੱਥੇ ਅਖਬਾਰ ਚੜ੍ਹਾ ਕੇ ਫਿਰ ਇਹਨੂੰ ਪੇਂਟ ਕੀਤਾ ਹੋਇਆ ਜੀ। ਹਾਂਜੀ, ਇਹ ਲੋਹੇ ਵਾਲਾ ਪੇਂਟ ਕੀਤਾ ਹੋਇਆ ਆ, ਜਿਹਦੇ ਨਾਲ ਇਹ ਵਾਟਰਪ੍ਰੂਫ ਵੀ ਬਣ ਗਿਆ, ਇਹਨੂੰ ਪਾਣੀ ਵਿੱਚ ਵੀ ਕੁਛ ਨਹੀਂ ਹੁੰਦਾ ਹੁਣ।
ਤੇ ਮੈਨੂੰ ਦੱਸੋ ਵੀ ਲਖਨਪਾਲ ਜੀ, ਉਡਾਉਣ ਵਾਸਤੇ ਕੋਈ ਸਪੈਸ਼ਲ ਡੋਰ ਚਾਹੀਦੀ ਹੁੰਦੀ ਆ, ਕਿੰਨੇ ਤਰ੍ਹਾਂ ਦੀ ਇਹਨੂੰ ਉਡਾਉਣਾ ਪੈਂਦਾ, ਤੇ ਹਵਾ ਦੀ ਗੱਲ ਕਰੀਏ, ਕਿੰਨੀ ਹਵਾ ਵੀ ਚਾਹੀਦੀ ਇਹਦੇ ਵਾਸਤੇ?
ਇਹਨੂੰ ਉਡਾਉਣ ਵਾਸਤੇ ਡੋਰ ਦੀ ਕੋਈ ਲੋੜ ਨਹੀਂ, ਕਿਉਂਕਿ ਡੋਰ ਨੇ ਇਹਦਾ ਭਾਰ ਸਹਿ ਨਹੀਂ ਪਾਉਣਾ। ਇਹਨੂੰ ਉਡਾਉਣ ਵਾਸਤੇ ਸਾਨੂੰ ਇੱਕ ਰੱਸੀ ਚਾਹੀਦੀ ਹੋਏਗੀ, ਉਹ ਵੀ ਪੂਰੀ ਮਜ਼ਬੂਤ। ਤੇ ਹਵਾ ਦੀ ਗੱਲ ਕਰੀਏ ਤਾਂ 50 ਕਿਲੋਮੀਟਰ ਹਵਾ ਚਾਹੀਦੀ ਜੇ ਸਾਨੂੰ ਘੱਟੋ ਘੱਟ। ਤੇ ਮੈਦਾਨ ਵੀ ਸਾਨੂੰ ਖੁੱਲ੍ਹਾ ਚਾਹੀਦਾ ਹੈ, ਕੋਠੇ ਤੋਂ ਨਹੀਂ ਉੱਡਣੀ। ਇਹਨੂੰ ਫੜ ਕੇ ਤੇ ਖੁੱਲ੍ਹੇ ਮੈਦਾਨ ਵਿੱਚ ਭੱਜਣਾ ਪੈਂਦਾ ਹੈ, ਫਿਰ ਇਹ ਕਾਈਟ ਆਪਣੇ ਆਪ ਹੀ ਤਾਂਹ ਚੱਲ ਜਾਂਦੀ ਹੈ।
ਤੇ ਲਖਨਪਾਲ ਜੀ, ਗੱਲ ਕਰੀਏ, ਉਮਰ ਦੀ ਗੱਲ ਕਰੀਏ, ਵੇਖਣ ਨੂੰ ਤਾਂ ਛੋਟੀ ਉਮਰ ਲੱਗਦੀ ਆ, ਕਿੰਨੀ ਉਮਰ ਦੇ ਤੁਸੀਂ ਹੈਗੇ ਜੀ?
ਮੇਰੀ ਉਮਰ ਹੈਗੀ ਜੀ 19 ਸਾਲ।
19 ਸਾਲ। ਹਾਂਜੀ। ਕਿਸ ਤਰ੍ਹਾਂ ਦੇਖਦੇ ਹੋ, ਛੋਟੀ ਉਮਰੇ ਬੜਾ ਨਾਂ ਬਣਾ ਲਿਆ, ਪਛਾਣ ਬਣਾ ਲਈ ਆ, ਲਖਨਪਾਲ ਦੇ ਨਾਂ, ਅੰਮ੍ਰਿਤਸਰ ਦੇ ਨਾਂ ਤੁਸੀਂ ਜਾਣੇ ਜਾਂਦੇ ਹੋ। ਪਤੰਗਬਾਜ਼ੀ ਦੇ ਕਹਿੰਦੇ ਬਹੁਤ ਸ਼ੌਕੀਨ ਸੀ, ਅੱਜ ਤੁਹਾਡਾ ਖੁਦ ਦਾ ਜਿਹੜਾ ਤੁਸੀਂ ਪਤੰਗਾਂ ਬਣਾਉਣ ਦਾ ਕੰਮ ਸ਼ੁਰੂ ਕਰ ਲਿਆ, ਤੇ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਪਤੰਗਾਂ ਬਣਾਉਣ ਵਿੱਚ? ਤੇ ਇਹ ਜਿਹੜਾ ਤੁਸੀਂ ਡਿਜ਼ਾਈਨ ਤਿਆਰ ਕਰਦੇ ਹੋ, ਜਿਵੇਂ ਅਸੀਂ ਦੇਖਿਆ ਪੀਪਾ ਪਤੰਗ ਤੁਸੀਂ ਤਿਆਰ ਕੀਤੀ ਹੈ ਬ੍ਰਾਜ਼ੀਲ ਦੀ, ਇਹ ਕਿੰਨੇ ਫੁੱਟਾ ਪਤੰਗ ਹੁੰਦੀ ਆ ਤੇ ਇਹਦੇ ਵਾਸਤੇ ਵੀ ਉਡਾਉਣ ਵਾਸਤੇ ਕੋਈ ਵੱਖਰੀ ਤਰ੍ਹਾਂ ਦੀ ਡੋਰ ਹੁੰਦੀ ਆ?
ਨਹੀਂ, ਇਹ ਜਿਹੜੀ ਪਤੰਗ ਹੈਗੀ ਨਾ, ਤੁਸੀਂ ਨਾਰਮਲ ਡੋਰ ਨਾਲ ਵੀ ਉਡਾ ਸਕਦੇ ਜੇ, ਕਿਉਂਕਿ ਇਹਦਾ ਆਮ ਜਿਹੜੀ ਪਤੰਗ ਹੁੰਦੀ ਨਾ ਆਪਣੀ, ਉਹਦੇ ਜਿੰਨਾ ਭਾਰ ਹੁੰਦਾ ਆ। ਤੇ ਇਹ ਆਪਾਂ ਜੇ ਇਹਦੀ ਕੱਦ ਦੀ ਗੱਲ ਕਰੀਏ ਤਾਂ ਇਹ ਤੁਹਾਨੂੰ 5 ਫੁੱਟ, 6 ਫੁੱਟ, 10 ਜਾਂ 12 ਫੁੱਟ ਤੱਕ ਮਿਲ ਜੇਗੀ। ਹਾਂਜੀ, ਤੇ ਆਹ ਜਿਹੜੀ ਪਤੰਗ ਹੈਗੀ ਆ, ਇਹ ਵੀ ਇੱਦਾਂ ਹੀ ਡਿਜ਼ਾਈਨ ਕੀਤੀ ਹੋਈ ਆਪਾਂ।
ਠੀਕ ਹੈ, ਬਿਲਕੁਲ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਨੌਜਵਾਨ ਨੇ, ਭਰਾਵਾਂ ਨੇ ਮਿਹਨਤ ਕੀਤੀ ਆ, ਮਾਂ-ਬਾਪ ਦਾ ਨਾਂ ਰੋਸ਼ਨ ਕੀਤਾ, ਇੱਕ ਵੱਖਰੀ ਪਛਾਣ ਬਣਾਈ ਆ। ਤੇ ਦੂਜੇ ਭਰਾ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਂ ਤੇਰਾ?
ਗੁਰਭੇਜ ਸਿੰਘ।
ਗੁਰਪ੍ਰੀਤ ਸਿੰਘ, ਭਰਾਵਾਂ ਨੇ ਵੱਖਰੀ ਪਛਾਣ ਬਣਾ ਲਈ ਆ, ਅੱਜ ਦੋਵਾਂ ਭਰਾਵਾਂ ਦਾ ਨਾਂ ਹੋ ਗਿਆ, ਕਿੰਨਾ ਕੁ ਚੰਗਾ ਲੱਗਦਾ?
ਵਧੀਆ ਲੱਗਣ ਡਿਆ, ਬਸ ਇਹ ਕਿ ਹੁਣ ਵੱਧਦੀ ਜਾਂਦੀ ਟੌਰ ਆਪਣੀ ਤੇ ਬਾਕੀ ਹੁਣ ਤੁਸੀਂ ਵੀ ਸਪੋਰਟ ਕਰਿਓ ਫੁੱਲ।
ਬਿਲਕੁਲ ਜੀ, ਕਹਿੰਦੇ ਜ਼ੀਰੋ ਤੋਂ ਸ਼ੁਰੂਆਤ ਕੀਤੀ ਸੀ, ਅੱਜ ਹੀਰੋ ਬਣ ਗਏ ਹੋ, ਅੱਜ ਚੈਨਲਾਂ ਵਾਲੇ ਆ ਕੇ ਇੰਟਰਵਿਊਆਂ ਕਰ ਰਹੇ ਨੇ, ਫਿਰ ਕਿੰਨਾ ਕੁ ਮਨ ਨੂੰ ਚੰਗਾ ਲੱਗਾ?
ਬਹੁਤ ਵਧੀਆ ਲੱਗਾ, ਸਾਡੇ ਤੇ ਘਰਦਿਆਂ ਨੂੰ ਵੀ ਮਾਣ ਹੋਊਗਾ ਕਿ ਸਾਡੇ ਪੁੱਤ ਇੰਨਾ ਕੁਛ ਕਰ ਗਏ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਡਰੈਗਨ ਕਾਈਟ ਤੇ ਕੋਈ ਕੋਈ ਟਾਵਾਂ ਟਾਵਾਂ ਬਣਾਉਂਦਾ ਹੈ ਤੇ ਇਹ ਵੀ ਅਸੀਂ ਬਣਾ ਸਕੀਏ।
ਬਿਲਕੁਲ ਜੀ। ਤੇ ਮੈਨੂੰ ਕਹਿੰਦੇ ਇਸ ਵੀ ਗੱਲ ਕਰੀਏ, ਆਰਡਰ ਦੀ ਗੱਲ ਕਰੀਏ, ਆਰਡਰ ਕਿੰਨੇ ਕੁ ਆਉਣੇ ਸ਼ੁਰੂ ਹੋ ਗਏ ਆ? ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਕਿੰਨੇ ਕੁ ਆਰਡਰ ਆਉਣੇ ਸ਼ੁਰੂ ਹੋ ਗਏ ਤੁਹਾਨੂੰ?
ਆਰਡਰ ਤੇ ਰੋਜ਼ ਇੰਸਟਾ ਤੇ ਕੋਈ ਨਾ ਕੋਈ ਮੈਸੇਜ ਕਰਦਾ ਰਹਿੰਦੇ ਦਿਹਾੜੀ 'ਚ ਕਿ ਸਾਨੂੰ ਇਹ ਬਣਾ ਦਿਓ ਜਾਂ 12 ਤਾਵਾ, 10 ਤਾਵਾ, ਕੋਈ ਵੀ ਬਣਾ ਦਿਓ। ਪੈਸੇ ਦੀ ਕੋਈ ਗੱਲ ਨਹੀਂ ਕਰਦੇ, ਕਹਿੰਦੇ ਪੈਸੇ ਜਿੰਨੇ ਮਰਜ਼ੀ ਲੈ ਲਓ ਭਾਵੇਂ। ਹਾਂਜੀ।
ਤੇ ਮੈਨੂੰ ਇਸ ਜੇ ਪੈਸੇ ਦੀ ਗੱਲ ਕੀਤੀ ਆ, ਇਹ ਜਿਹੜਾ ਤੁਸੀਂ ਤਿਆਰ ਕੀਤਾ ਪੀਪਾ ਪਤੰਗ ਹੋ ਗਈ ਜਾਂ ਡਰੈਗਨ ਹੋ ਗਈ ਆ, ਮਾਰਕੀਟ ਨਾਲੋਂ ਇਸ ਵੀ ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਇਕੱਲੇ ਇਸ ਤਰ੍ਹਾਂ ਦੀ ਪਤੰਗਾਂ ਤਿਆਰ ਕਰਦੇ, ਕੋਈ ਹੋਰ ਵੀ ਲੋਕ ਤਿਆਰ ਕਰਦੇ ਨੇ ਇਸ ਤਰ੍ਹਾਂ ਦੀਆਂ?
ਨਹੀਂ, ਇਹ ਅੰਮ੍ਰਿਤਸਰ 'ਚ ਕਿਤੇ ਵੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ ਹੈ ਨਾ ਕਿਤੇ ਹੀ ਆ, ਜੇ ਮਿਲ ਵੀ ਗਈ, ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਕਿਤੋਂ ਨਹੀਂ ਮਿਲਣੇ। ਨਾਲੇ ਇਹਦਾ ਰੇਟ ਵੀ 500 ਤੋਂ ਡਿਜ਼ਾਈਨਿੰਗ ਸਟਾਰਟ ਹੁੰਦੀ ਪਾਕਿਸਤਾਨੀ ਦੀ। ਹਾਂਜੀ।
ਹਾਂਜੀ, ਸਿੰਪਲ ਇਹ 300, 300-400 ਦੇ ਮਿਲ ਜਾਂਦੇ ਜੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਨਾਲ ਪੜ੍ਹਾਈ ਵੀ ਕਰਦੇ ਹੋ, ਪੜ੍ਹਾਈ ਦੇ ਨਾਲ ਨਾਲ ਪਤੰਗ ਵੀ ਬਣਾਉਂਦੇ ਹੋ ਕਿ ਜਾਂ ਇਕੱਲਾ ਤੁਸੀਂ ਪਤੰਗਾਂ ਹੀ ਬਣਾਉਂਦੇ ਹੋ?
ਨਹੀਂ, ਮੈਂ ਪੜ੍ਹਾਈ ਕਰਦਾ, ਮੈਂ 10th class 'ਚ ਜੇ, ਸਕੂਲ ਆਫ ਐਮੀਨੈਂਸ 'ਚ। ਹਾਂਜੀ।
ਠੀਕ ਹੈ। ਤੇ ਮੈਨੂੰ ਇਹ ਦੱਸੋ ਵੀ ਮਾਤਾ ਪਿਤਾ ਦੀ ਗੱਲ ਕਰੀਏ, ਪਰਿਵਾਰ ਦੇ ਮੈਂਬਰ ਕੀ ਕਿੰਨੇ ਨੇ, ਮਾਤਾ ਪਿਤਾ ਕੀ ਕੰਮ ਕਰਦੇ ਨੇ?
ਮੇਰੇ ਪਾਪਾ ਦਿਹਾੜੀ ਦਾ ਕੰਮ ਕਰਦੇ ਅਤੇ ਮੰਮਾ ਬੁਟੀਕ 'ਤੇ ਜਾਂਦੇ ਨੇ। ਅਸੀਂ ਪੰਜ ਜਾਣੇ, ਅਸੀਂ ਦੋ ਭਰਾ ਅਤੇ ਇੱਕ ਭੈਣ ਨੇ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਮਾਤਾ ਪਿਤਾ ਮਿਹਨਤ ਮਜ਼ਦੂਰੀ ਕਰਦੇ ਨੇ, ਅੱਜ ਪੁੱਤਰਾਂ ਨੇ ਨਾਂ ਕਮਾਇਆ ਵਾ, ਲੋਕ ਦੂਰੋਂ ਦੂਰੋਂ ਆ ਕੇ ਤੁਹਾਨੂੰ ਫੋਲੋ ਵੀ ਕਰਦੇ ਨੇ ਵੀ ਛੋਟੀ ਉਮਰ ਇਹਨਾਂ ਨੇ ਜਿਹੜਾ ਕਿ ਵੱਖਰੇ ਤਰ੍ਹਾਂ ਦੀਆਂ ਪਤੰਗਾਂ ਬਣਾਈਆਂ ਵਾ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਜੀ?
ਮਨ ਨੂੰ ਪੂਰਾ ਵਧੀਆ ਲੱਗਣ ਦਿਆ ਜੀ, ਜਿਵੇਂ ਕਿ ਹੁਣ ਅਸੀਂ ਮੈਨੂੰ ਤਾਂ ਹਾਲੇ ਵੀ ਲੱਗੀ ਜਾਂਦਾ ਜਿਵੇਂ ਸੁਪਨੇ 'ਚ ਹੁੰਦੇ ਆ, ਇਹ ਸੱਚ ਨਹੀਂ ਹੋਇਆ ਹੁੰਦਾ।
ਵਾਹ ਜੀ ਵਾਹ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਨੌਜਵਾਨ ਨੂੰ ਵਾਕਈ ਯਕੀਨ ਨਹੀਂ ਆ ਰਿਹਾ ਵੀ ਸ਼ਾਇਦ ਸਾਡੇ ਘਰੇ ਕੋਈ ਪੱਤਰਕਾਰ ਆਏ ਨੇ ਇੰਟਰਵਿਊ ਕਰਨ ਵਾਸਤੇ, ਕਿਉਂਕਿ ਕੰਮ ਇਸ ਤਰ੍ਹਾਂ ਦਾ ਵੱਖਰਾ ਕੀਤਾ ਹੈ, ਪਛਾਣ ਵੱਖਰੀ ਬਣਾਈ ਆ। ਖਾਸ ਕਰਕੇ ਜਿਹੜੇ ਪਤੰਗਬਾਜ਼ੀ ਦੇ ਸ਼ੌਕੀਨ ਨੇ ਲੋਕ, ਜਿਹੜੇ ਕਿ ਪਤੰਗਾਂ ਬਣਾਉਂਦੇ ਨੇ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੇ ਵੱਖਰੇ ਤਰ੍ਹਾਂ ਦੀ ਪਤੰਗ ਬਣਾਈ ਹੈ। ਮੈਨੂੰ ਲੱਗਦਾ ਨਹੀਂ ਸ਼ਾਇਦ ਕੋਈ ਅੰਮ੍ਰਿਤਸਰ ਜਾਂ ਪੰਜਾਬ ਵਿੱਚ ਕੋਈ ਇਸ ਤਰ੍ਹਾਂ ਦੀ ਪਤੰਗ ਬਣਾਉਂਦਾ ਹੋਊਗਾ। ਲੋਕ ਤੇ ਜ਼ਿਆਦਾਤਰ ਪਾਕਿਸਤਾਨੀ ਪਤੰਗ ਨੂੰ ਲੋਕ ਕਰਦੇ ਨੇ ਜਾਂ ਕੋਈ ਭੂਤਾ ਗੱਡੀ ਜਾਂ ਕੋਈ ਦਿਲ ਤਰ੍ਹਾਂ ਦੀਆਂ ਜਿਹੜੀਆਂ ਪਤੰਗਾਂ ਤਿਆਰ ਕਰਦੇ ਨੇ, ਪਰ ਇਹਨਾਂ ਨੇ ਇੱਕ ਬ੍ਰਾਜ਼ੀਲ ਤਰ੍ਹਾਂ ਦੀ, ਤੁਸੀਂ ਦੇਖ ਸਕਦੇ ਹੋ ਬ੍ਰਾਜ਼ੀਲ ਦੀ ਜਿਹੜੀ ਇਹ ਪਤੰਗ ਆ ਤੇ ਵਿੱਚ ਜਿਹੜਾ ਭੂਤ ਲਗਾਇਆ ਗਿਆ ਵਾ, ਵੱਖਰੇ ਤਰ੍ਹਾਂ ਦੀਆਂ ਪਤੰਗਾਂ ਬਣਾਈਆਂ। ਨੌਜਵਾਨਾਂ ਦਾ ਦਿਮਾਗ ਬੜਾ ਵਾ, ਤੁਸੀਂ ਦੇਖ ਸਕਦੇ ਹੋ ਛੋਟੀ ਉਮਰੇ ਨੇ ਵੱਡੇ ਦਿਮਾਗ ਲਗਾਏ ਨੇ ਅਤੇ ਸੋਹਣਾ ਕਾਰੋਬਾਰ ਜਿਹੜਾ ਚਲਾਇਆ ਵਾ। ਤੇ ਹੁਣ ਫਿਰ ਆਰਡਰ ਕਿੰਨੇ ਕੁ ਆਉਣੇ ਸ਼ੁਰੂ ਹੋ ਗਏ ਆ?
ਆਰਡਰ ਤੇ ਗਿਣਤੀ ਤੇ ਪਤਾ ਨਹੀਂ, 10-10 ਤੇ ਦਿਹਾੜੀ 'ਤੇ ਆ ਹੀ ਜਾਂਦੇ ਜੇ, ਇੰਨੇ ਕੀ ਆਰਡਰ ਹੋ ਗਏ ਜੀ ਹੁਣ।
ਤੇ ਉਹ ਫਿਰ ਕਿਸ ਤਰ੍ਹਾਂ ਆਰਡਰ ਭੁਗਤਾਉਂਦੇ ਹੋ? ਲੋਹੜੀ ਤੋਂ ਹੁਣ ਇੱਕ ਦੋ ਦਿਨਾਂ ਤੋਂ ਬਾਅਦ ਲੋਹੜੀ ਆ, ਤੇ ਲੋਹੜੀ ਤੋਂ ਪਹਿਲਾਂ ਫਿਰ ਕਿਸ ਤਰ੍ਹਾਂ ਕਿੰਨੇ ਮਹੀਨੇ ਜਾਂ ਕਿੰਨਾ ਟਾਈਮ ਸ਼ੁਰੂ ਕਰ ਦਿੱਤਾ ਕੰਮ ਕਰਨਾ?
ਨਹੀਂ, ਕੰਮ ਹੁਣ ਅਸੀਂ ਲੋਹੜੀ ਕਰਕੇ ਵੈਸੇ ਰੋਕਿਆ ਹੋਇਆ ਕਿ ਜੇ ਕੋਈ ਸਪੈਸ਼ਲ ਹੀ ਆ, ਜੇ ਕੋਈ ਵੱਡਾ ਬਣਾਉਣਾ ਚਾਹੁੰਦਾ ਹੋਵੇ, ਕਿਉਂਕਿ ਲੋਹੜੀ ਕਰਕੇ ਅਸੀਂ ਆਪਣਾ ਸਾਡਾ YouTube channel ਹੈਗਾ, ਅਸੀਂ ਉਹ 'ਤੇ ਵੀ ਵੀਡੀਓ ਪਾਉਣੀ ਹੁੰਦੀ ਨਾ, ਇਸ ਕਰਕੇ। ਹਾਂਜੀ, ਟਾਈਮ ਬਹੁਤ ਘੱਟ ਲੱਗਦਾ ਜੀ ਹੁਣ।
ਤੇ ਤੁਸੀਂ ਦੋਵੇਂ ਭਰਾ ਕੰਮ ਕਰਦੇ ਹੋ ਜਾਂ ਕਿ ਹੋਰ ਵੀ ਗੱਲ ਤੁਸੀਂ ਕਾਰੀਗਰ ਰੱਖੇ ਜਾਂ ਨੌ ਮੁੰਡੇ ਬੱਚੇ ਰੱਖੇ ਕੰਮ ਕਰਨ ਵਾਸਤੇ?
ਨਹੀਂ ਨਹੀਂ, ਅਸੀਂ ਦੋਵਾਂ ਭਰਾਵਾਂ ਨੇ ਹੀ ਸ਼ੁਰੂ ਕੀਤਾ ਜੀ। ਹਾਂਜੀ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਡਰੈਗਨ ਇਹ ਨੌਜਵਾਨ ਨੇ ਜਿਹੜੀ ਕਿ ਪਤੰਗ ਤਿਆਰ ਕੀਤੀ ਹੈ। ਤੇ ਦਰਸ਼ਕਾਂ ਨੂੰ ਸਾਂਝਾ ਕਰਦੇ, ਉਡਾਉਂਦੀ ਕਿੱਥੋਂ ਦੀ ਹੈ, ਤਲਾਮਾਂ ਤੋਂ ਕਿੱਥੇ ਪੈਂਦੀਆਂ ਨੇ, ਰੱਸੀ ਬੰਨ੍ਹੀ ਕਿੱਥੇ ਜਾਂਦੀ ਇਹਨੂੰ?
ਆਹ ਚੀਜ਼ ਜੇ ਇੱਥੋਂ ਸਰੀਏ ਦੇ ਇਸ ਪਿੱਛੋਂ ਹੋ ਕੇ ਨਾ, ਅੱਗੋਂ ਹੋ ਕੇ ਨਾ, ਇਹ ਪਿੱਛੋਂ ਤੱਕ ਜਾਂਦਾ ਇਹ ਸਰੀਆ। ਆਹ ਤੁਸੀਂ ਦੇਖ ਸਕਦੇ ਜੇ ਇੱਥੇ ਮਗਰ ਸਾਰੇ ਗੁੱਡੀ ਬੰਨੀ ਜਾਂਦੀ ਜੇ। ਇੱਥੋਂ ਫਿਰ ਫੜ ਕੇ ਭੱਜੀ ਦਾ ਅੱਗੋਂ, ਇੱਥੋਂ ਅੱਗੋਂ ਫੜ ਕੇ ਨਾ ਭੱਜੀ ਦਾ ਤੇ ਮਗਰਲੋ ਤਾਂ ਚੁੱਕ ਦੇਈ ਤੇ ਉਹ ਸਾਰੀ ਹਵਾ 'ਚ ਲੱਗ ਜਾਂਦੀ ਹੈ। ਸਾਰਾ ਸਪੋਰਟ ਜਿਹੜੀ ਆ ਆਹ ਸਰੀਏ 'ਤੇ ਹੈ। ਇਹ ਸਰੀਆ ਤੁਸੀਂ ਦੇਖ ਸਕਦੇ ਜੇ, ਉਹ ਪਿੱਛੋਂ ਤੱਕ ਜਾਂਦਿਆ ਹੋਇਆ।
ਬਿਲਕੁਲ, ਤੁਸੀਂ ਦੇਖਿਆ ਵੀ ਨੌਜਵਾਨ ਨੇ ਇੱਕ ਪਤੰਗਾਂ ਜਿਹੜੀਆਂ ਬਣਾਉਣੀ ਸ਼ੁਰੂ ਕਰ ਦਿੱਤੀਆਂ ਨੇ। ਡਰੈਗਨ ਦੀ ਪਤੰਗ ਤੁਸੀਂ ਦੇਖਦੇ ਹੋ ਕਿੰਨੀ ਤਗੜੀ ਜ਼ਬਾਨ ਵੀ ਆ, ਦੰਦ ਵੀ ਆ, ਪੂਰੀ ਪਤੰਗ ਜਿਹੜੀ ਆ ਡਰੈਗਨ ਦੇ ਰੂਪ ਵਿੱਚ ਤਿਆਰ ਕੀਤੀ ਆ। ਦੂਸਰੇ ਭਰਾ ਨਾਲ ਗੱਲਬਾਤ ਕਰਦੇ ਆ। ਵੀਰੇ, ਲੋਹੜੀ ਦਾ ਤਿਉਹਾਰ ਆ ਗਿਆ ਵਾ ਤੇ ਲੋਹੜੀ ਦੇ ਕੀ ਖਾਸ ਸਪੈਸ਼ਲ ਲੈ ਕੇ ਆਏ ਜੋ ਲੋਕ ਮੰਗਦੇ ਨੇ ਵੀ ਲੋਹੜੀ ਵਾਸਤੇ ਸਾਨੂੰ ਕੋਈ ਪਤੰਗ ਚਾਹੀਦੀ ਆ?
ਲੋਹੜੀ ਵਾਸਤੇ ਲੋਕੀ ਜ਼ਿਆਦਾਤਰ ਇਹੋ ਹੀ ਮੰਗਦੇ ਹੁੰਦੇ ਨੇ ਕਿ ਸਾਨੂੰ ਹੈਪੀ ਲੋਹੜੀ ਵਾਲਾ ਗੁੱਡਾ ਚਾਹੀਦਾ ਜੇ, ਕਿ ਉਡਾਈਏ ਤੇ ਲੋਕਾਂ ਨੂੰ ਵੀ ਪਤਾ ਲੱਗੇ ਲੋਹੜੀ ਕਰਕੇ ਉਡਾਉਂਦੇ, ਤੇ ਉਹਦੇ ਵਾਸਤੇ ਆਪਾਂ ਸਪੈਸ਼ਲ ਗੁੱਡਾ ਡਿਜ਼ਾਈਨ ਕੀਤਾ ਸੀ। ਚੈੱਕ ਕਰੋ ਡਿਜ਼ਾਈਨ ਤੁਸੀਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਸਪੈਸ਼ਲ ਲੋਹੜੀ ਦੇ ਖਾਸ ਕਰਕੇ ਜਿਹੜਾ ਕਿ ਪੀਪਾ ਪਤੰਗ ਜਿਹੜੀ ਤਿਆਰ ਕੀਤੀ ਗਈ ਹੈ, ਬਰਾਜੀ ਦਾ ਡਿਜ਼ਾਈਨ ਆ ਤੇ ਹੈਪੀ ਲੋਹੜੀ ਲਿਖਿਆ ਵਾ। ਜਿਹੜੇ ਲੋਹੜੀ ਦੇ ਸ਼ੌਕੀਨ ਨੇ ਤੇ ਜ਼ਰੂਰ ਇਸ ਪਤੰਗ ਨੂੰ ਜਿਹੜਾ ਕਿ ਉਡਾਉਣ।
ਤੇ ਹਵਾ ਵਿੱਚ ਇਹ ਫਿਰ ਕਿੰਨੀ ਕੁ ਤਰ੍ਹਾਂ ਦੀ ਉੱਡਦੀ ਹੈ? ਜਦੋਂ ਹਵਾ 'ਚ ਉੱਡਦੀ ਆ, ਕਿੰਨੇ ਕੁ ਲਹਿਰਾਂ ਵਗੈਰਾ ਪਾਉਂਦੀ ਇੱਥੇ?
ਇਹ ਜਦੋਂ ਹਵਾ 'ਚ ਉੱਡਦੀ ਆ, ਐਂ ਲੱਗਦਾ ਉੱਡਣ ਪਤਾ ਨਹੀਂ ਕੀ ਦਿਆ। ਲੋਕੀ ਦੂਰੋਂ ਵੇਖ, ਸੜਕ ਜਦੋਂ ਆਪਾਂ ਉਡਾਈ ਸੀ ਨਾ, ਲੋਕੀ ਸੜਕ 'ਤੇ ਖਲੋ ਖਲੋ ਕੇ ਵੇਖਦੇ ਸੀ ਕਿ ਇਹ ਕੀ ਉਡਾਉਂਦੇ ਆ, ਤੇ ਆਪਣੇ ਪੰਜਾਬ 'ਚ ਤਾਂ ਹੈ ਨਹੀਂ ਆ, ਤੇ ਇਸ ਕਰਕੇ ਜਿਹੜਾ ਵੀ ਇਹਨੂੰ ਉਡਾਉਂਦਾ ਹੈ ਤੇ ਸਾਰੇ ਪਾਸੇ ਵੇਖਦੇ ਆ ਕਿ ਕੀ ਉਡਾਉਣ ਕੀ ਡਏ ਆ ਇਹ।
ਬਿਲਕੁਲ ਜੀ। ਤੇ ਗੱਲ ਕਰੀਏ ਲਖਨਪਾਲ ਜੀ, ਪਿਆਰ ਦੀ ਗੱਲ ਕਰੀਏ, ਅਸੀਂ ਦੇਖਿਆ ਲੋਕ ਜਿਹੜੇ ਪਿਆਰ ਮੁਹੱਬਤ ਕਰਦੇ ਨੇ, ਉਹ ਦਿਲਾਂ ਵਾਲੀ ਗੁੱਡੀਆਂ ਬਹੁਤ ਲੈਂਦੇ ਨੇ। ਦਿਲ ਵਿੱਚ ਕੋਈ ਤੀਰ ਵੱਜਾ ਹੁੰਦਾ, ਕੋਈ ਪਿਆਰ ਮੁਹੱਬਤ ਲਿਖਿਆ ਹੁੰਦਾ, ਕੋਈ ਸ਼ੇਰੋ ਸ਼ਾਇਰੀ ਲਿਖੀ ਹੁੰਦੀ ਆ। ਕੋਈ ਤੁਹਾਡੇ ਕੋਈ ਇਸ ਤਰ੍ਹਾਂ ਦਾ ਕੋਈ ਗੁੱਡਾ ਹੈਗਾ?
ਹਾਂਜੀ ਹਾਂਜੀ, ਅਸੀਂ ਵੀ ਜਿਹੜੇ ਇੱਦਾਂ ਪਿਆਰ ਮੁਹੱਬਤ ਵਾਲੇ ਗੁੱਡੇ ਉਡਾਉਂਦੇ, ਉਹਨਾਂ ਵਾਸਤੇ ਸਪੈਸ਼ਲ ਗੁੱਡਾ ਡਿਜ਼ਾਈਨ ਕੀਤਾ ਹੋਇਆ ਜੇ, ਜਿਹਨੂੰ ਆਪਾਂ ਲਵ ਆਈਸ ਇਮੋਜੀ ਵੀ ਆਖ ਦਿੰਦੇ ਹਾਂ। ਉਹਦੇ ਉੱਪਰ ਆਪਾਂ ਇਮੋਜੀ ਤਿਆਰ ਕੀਤਾ ਹੋਇਆ ਜੇ ਲਵ ਵਾਲੀਆਂ ਅੱਖਾਂ ਵਾਲਾ। ਦਿਖਾਇਓ ਵੀਰ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਵ ਜਿਹੜੇ ਪਿਆਰ ਕਰਦੇ ਨੇ ਇੱਕ ਦੂਜੇ ਨੂੰ, ਉਹਨਾਂ ਵਾਸਤੇ ਲਖਨਪਾਲ ਨੇ ਇੱਕ ਵੱਖਰਾ ਈਮੋ ਵਾਲਾ ਜਿਹੜਾ ਕਿ ਦੋ ਦਿਲ ਨੇ, ਉਹਨਾਂ ਵਾਸਤੇ ਜਿਹੜਾ ਕਿ ਇਹ ਤਿਆਰ ਕੀਤਾ ਤੇ ਜਦੋਂ ਹਵਾ ਵਿੱਚ ਉੱਡੇਗਾ ਤੇ ਇੱਕ ਦੂਜੇ ਦਾ ਪਿਆਰ ਦਾ ਸੁਨੇਹਾ ਜਾਏਗਾ। ਫਿਰ ਕਿੰਨਾ ਚੰਗਾ ਲੱਗਦਾ ਜਦੋਂ ਲੋਕ ਫਰਮਾਇਸ਼ ਕਰਦੇ ਨੇ ਵੀ ਸਾਡੇ ਵਾਸਤੇ ਪਿਆਰ ਵਾਲੇ ਗੁੱਡੇ ਤਿਆਰ ਕੀਤੇ ਜਾਣ?
ਬੜਾ ਵਧੀਆ ਲੱਗਦਾ ਕਿ ਜਿਵੇਂ ਸਾਰੇ ਪਿਆਰ ਮੁਹੱਬਤ ਵਾਲੀਆਂ ਕੀ ਆਂਹਦੇ, ਸਾਨੂੰ ਵੀ ਇੱਦਾਂ ਦਾ ਗੁੱਡਾ ਚਾਹੀਦਾ ਹੈ ਜਿਹੜਾ ਕਿ ਬਹੁਤ ਵਧੀਆ ਲੱਗੇ, ਹੈ ਨਾ, ਉਹ ਵੀ ਉਡਾਉਣ ਤੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਇਹਨਾਂ ਨੇ ਪਿਆਰ ਮੁਹੱਬਤ ਵਾਲਾ ਗੁੱਡਾ ਉਡਾਇਆ ਹੋਇਆ ਹੈ।
ਬਿਲਕੁਲ। ਹਾਂਜੀ। ਤੇ ਨਵੇਂ ਸਾਲ ਦੀ ਗੱਲ ਕਰੀਏ, ਕੋਈ ਨਵੇਂ ਸਾਲ ਤੇ ਵੀ ਸਪੈਸ਼ਲ ਤਿਆਰ ਕੀਤਾ, ਜਿਵੇਂ ਲੋਕ ਹੈਪੀ ਨਿਊ ਈਅਰ ਜਾਂ ਕੁਛ ਇਸ ਤਰ੍ਹਾਂ ਤਿਆਰ ਕਰਦੇ ਨੇ, ਕੋਈ ਇਸ ਤਰ੍ਹਾਂ ਦਾ ਤਿਆਰ ਕੀਤਾ ਗੁੱਡਾ?
ਹਾਂਜੀ ਹਾਂਜੀ, ਨਵੇਂ ਸਾਲ ਤੇ ਅਸੀਂ 2024 ਵਾਲਾ ਗੁੱਡਾ ਤਿਆਰ ਕੀਤਾ ਹੋਇਆ ਜੀ, ਆਹ ਦੇਖੋ ਤੁਸੀਂ।
ਬਿਲਕੁਲ, ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਨਵੇਂ ਸਾਲ ਦਾ ਗੁੱਡਾ ਵੀ ਜਿਹੜਾ ਤਿਆਰ ਕੀਤਾ ਗਿਆ ਹੈ, 2024 ਦਾ, ਜਿਹੜਾ ਕਿ ਪੀਪਾ ਡਿਜ਼ਾਈਨ ਵਿੱਚ ਜਿਹੜਾ ਕਿ ਇਹ ਪਤੰਗ ਤਿਆਰ ਕੀਤੀ ਆ। ਤੇ ਗੱਲ ਕਰੀਏ ਕੋਈ ਇਹਨੂੰ ਵੱਖਰਾ ਤੁਸੀਂ ਤਿਆਰ ਕਰਦੇ ਹੋ, ਕੱਲੀਆਂ ਪੀਪਾ ਡਿਜ਼ਾਈਨ ਜਾਂ ਡਰੈਗਨ ਡਿਜ਼ਾਈਨ ਤਿਆਰ ਕਰਦੇ ਹੋ ਕਿ ਹੋਰ ਵੀ ਡਿਜ਼ਾਈਨ ਦੇ ਤੁਸੀਂ ਗੁੱਡੇ ਤਿਆਰ ਕਰਦੇ ਹੋ?
ਨਹੀਂ ਨਹੀਂ, ਫਿਲਹਾਲ ਸਾਡੇ ਕੋਲ ਨਾ ਇੱਕ ਪੀਪਾ ਕਾਈਟ ਤੁਹਾਨੂੰ ਮਿਲ ਜੇਗੀ, ਇੱਕ ਡਰੈਗਨ ਕਾਈਟ ਤੁਹਾਨੂੰ ਮਿਲ ਜੇਗੀ। ਉਸ ਤਰ੍ਹਾਂ ਆਪਾਂ ਆਪਣੇ ਸ਼ੌਂਕ ਲਈ ਵੀ ਦੋ ਤਿੰਨ ਕਾਈਟ ਤਿਆਰ ਕੀਤੀਆਂ ਸੀ। ਇੱਕ ਆਪਾਂ ਸਕੂਟਰ ਵਾਲੀ ਕਾਈਟ ਵੀ ਤਿਆਰ ਕੀਤੀ ਸੀ ਤੇ ਇੱਕ ਬੰਦੇ ਵਾਲੀ ਕਾਈਟ ਵੀ। ਜੇ ਤੁਸੀਂ ਉਹ ਵੀ ਵੇਖਣਾ ਚਾਹੋਗੇ ਨਾ, ਸਾਡੇ YouTube channel ਤੇ ਉਹਦੀ ਵੀਡੀਓ ਹੈਗੀ ਜੇ। YouTube channel ਦਾ ਨਾਮ ਹੈਗਾ ਜੇ ਲਖਨ ਅੰਬਰਸਰੀਆ, ਤੇ ਇੰਸਟਾ ਤੇ ਵੀ ਤੁਹਾਨੂੰ ਉਹਦੀ ਵੀਡੀਓ ਮਿਲ ਜੇਗੀ। ਇੰਸਟਾ ਦੀ ਆਈਡੀ ਹੈਗੀ ਜੇ lakhan_ ਤੇ ਅੰਬਰਸਰੀਆ।
ਬਿਲਕੁਲ ਜੀ। ਤੇ ਮੈਨੂੰ ਇਹ ਦੱਸੋ ਵੀ ਹੋਰ ਤੁਸੀਂ ਜਿਹੜਾ ਪੇਪਰ ਤਿਆਰ ਕਰਦੇ ਹੋ ਜਾਂ ਤੀਲਾ ਲਿਆਉਂਦੇ ਹੋ, ਕੋਈ ਸਪੈਸ਼ਲ ਹੁੰਦਾ ਤੀਲਾ ਜਾਂ ਪੇਪਰ ਜਿਹੜਾ ਇਹ?
ਜਿਹੜਾ ਪੇਪਰ ਆ, ਆਪਾਂ ਨਾਰਮਲੀ ਬੱਸ ਸਟੈਂਡ ਤੋਂ ਖਰੀਦ ਲਈਦਾ, ਉੱਥੇ ਥੋਕ ਦੇ ਹਿਸਾਬ ਨਾਲ ਸਾਨੂੰ ਰੇਟ ਮਿਲ ਜਾਂਦਾ ਹੈ ਤੇ ਉੱਥੋਂ ਆਪਾਂ ਚੁੱਕ ਲਈਦਾ, ਤੇ ਵਾਂਸ ਜਿਹੜਾ ਵਾ ਉਹ ਇਕੱਠੇ ਆਪਾਂ ਚੁੱਕ ਲਈਦੇ, ਫਿਰ ਉਹਨਾਂ ਦੀ ਕਟਿੰਗ ਕਰਕੇ ਤੀਲੇ ਰੈਡੀ ਕਰ ਲਈਦੇ ਜੇ।
ਠੀਕ ਹੈ। ਤੇ ਗੱਲ ਕਰੀਏ ਲਖਨਪਾਲ ਜੀ, ਕਦੀ ਪਹਿਲੋਂ ਕੋਈ ਪਤੰਗ ਬਣਾਉਣ ਦੀ ਜਾਚ ਸਿੱਖੀ ਸੀ ਕਿ ਜਾਂ ਕਿਸ ਤਰ੍ਹਾਂ ਫਿਰ ਸ਼ੌਂਕ ਉਡਾਉਣ ਦਾ ਸੀ, ਬਣਾਉਣ ਦਾ ਕੰਮ ਫਿਰ ਕਿੰਨੀ ਕੁ ਮਿਹਨਤ ਲੱਗੀ? ਕਦੀ ਵੇਖਿਆ ਨਹੀਂ ਵੀ ਯਾਰ ਕਿਸ ਤਰ੍ਹਾਂ ਬਣਾਵਾਂਗੇ? ਉਡਾਉਣ ਦਾ ਤਾਂ ਪਤਾ ਸੀ, ਬਣਾਉਣ ਦਾ ਨਹੀਂ ਪਤਾ ਸੀ।
ਹਾਂਜੀ, ਉਡਾਉਣ ਦਾ ਤੁਹਾਨੂੰ ਪਤਾ ਸਾਰਿਆਂ ਨੂੰ ਪਤਾ ਹੁੰਦਾ ਆ, ਤੇ ਬਣਾਉਣ ਦਾ ਸ਼ੌਕ ਇੱਥੋਂ ਪਿਆ ਕਿ ਜਿਵੇਂ ਤੁਹਾਨੂੰ ਵੀ ਪਤਾ ਕਿਸੇ ਗੁੱਡੀ ਦਾ ਤੀਲਾ ਤੂਲਾ ਟੁੱਟ ਜੇ ਤੇ ਉਹਨੂੰ ਆਪੇ ਜੋੜ ਲਈਦਾ ਹੁੰਦਾ ਸੀ, ਤੇ ਫਿਰ ਉਹ ਗੁੱਡੀ ਪਾੜ ਕੇ ਆਪਾਂ ਆਖਿਆ ਚਲੋ ਆਪੇ ਬਣਾ ਕੇ ਵੇਖਦੇ, ਤੇ ਉਹ ਹੌਲੀ ਬਣਾਉਂਦੇ ਬਣਾਉਂਦੇ ਅਸੀਂ ਆਪਣੇ ਗੁੱਡੇ ਰੈਡੀ ਕਰਨ ਲੱਗ ਪਏ।
ਠੀਕ ਹੈ। ਹਾਂਜੀ। ਤੇ ਜੇਕਰ ਤੁਹਾਡੇ ਕੋਲ ਕਿਸੇ ਨੇ ਪਤੰਗ ਲੈਣੀ ਹੋਵੇ, ਪੀਪਾ ਪਤੰਗ ਜਾਂ ਡਰੈਗਨ ਪਤੰਗ ਇਸ ਤਰ੍ਹਾਂ ਦੀਆਂ ਬਣਾਉਣੀ ਹੋਣ, ਤੇ ਆਪਣਾ ਤੁਸੀਂ ਮੋਬਾਈਲ ਨੰਬਰ ਜਾਂ ਆਪਣਾ ਲੋਕੇਸ਼ਨ ਜ਼ਰੂਰ ਦੱਸ ਦਿਓ, ਜਿਹੜਾ ਕਿ ਬਣਾ ਸਕਣ ਤਾਂ।
ਹਾਂਜੀ, ਜਿਵੇਂ ਕਿਸੇ ਨੇ ਯਾਰ ਪਤੰਗ ਰੈਡੀ ਕਰਾਉਣੀ ਹੋਵੇ, ਤੁਸੀਂ ਸਾਡੇ ਇੰਸਟਾ ਤੇ ਸਾਨੂੰ ਮੈਸੇਜ ਕਰ ਸਕਦੇ ਜੇ lakhan_ambarsariya, ਤੇ ਉਸ ਤੋਂ ਇਲਾਵਾ ਤੁਸੀਂ YouTube ਤੇ ਵੀ ਜਾ ਸਕਦੇ ਜੇ, ਲਖਨ ਅੰਬਰਸਰੀਆ ਸਰਚ ਕਰੋਗੇ ਤਾਂ ਸਾਡਾ ਚੈਨਲ ਮਿਲ ਜੇਗਾ, ਤਾਂ ਤੁਸੀਂ ਉੱਥੇ ਕਮੈਂਟ 'ਚ ਕਰ ਦਿਓ ਤੇ ਅਸੀਂ ਤੁਹਾਨੂੰ ਕੰਟੈਕਟ ਕਰ ਲਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭਰਾਵਾਂ ਨੇ ਵੱਖਰੇ ਤਰੀਕੇ ਦੀ ਜਿਹੜੀ ਪਤੰਗਾਂ ਤਿਆਰ ਕਰਕੇ ਆਪਣਾ ਨਾਂ ਰੋਸ਼ਨ ਕੀਤਾ, ਖਾਸ ਕਰਕੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ ਵਾ। ਇਸ ਕਰਕੇ ਜਿਹੜੇ ਵੀ ਪਤੰਗਾਂ ਨੂੰ ਪਿਆਰ ਕਰਦੇ ਨੇ, ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਪੀਪਾ ਪਤੰਗ ਤੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪਤੰਗਾਂ ਜਿਹੜੀਆਂ ਲੈਣ ਵਾਸਤੇ ਸੌਖ ਹੋਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।